ਬੈਠੇ ਸਤਿਕਾਰਯੋਗ ਸਤਸੰਗੀ ਜਨੋ, ਵੱਡੇ ਭਾਗਾਂ ਵਾਲੇ ਹਾਂ। ਗੁਰੂ ਪਾਤਸ਼ਾਹ ਜੀ ਨੇ ਸਾਡੇ ਸਾਰਿਆਂ ਤੇ ਤਰਸ ਰਹਿਮਤ ਕਰ ਸਤ ਸੰਗਤ ਕਰਨ ਦੀਆਂ ਸੁਭਾਗ ਘੜੀਆਂ ਸਾਨੂੰ ਸਾਰਿਆਂ ਨੂੰ ਬਖਸ਼ਿਸ਼ ਕੀਤੀਆਂ। ਗੁਰੂ ਅਮਰਦਾਸ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਅੱਜ ਦੀ ਮੁਬਾਰਕ 12 ਨੰਬਰ ਪਾਵਨ ਪੌੜੀ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਬਾਰੇ ਬਿਆਨ ਕਰਦੇ ਔਰ ਬਚਨ ਕਰਦੇ ਨੇ, ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਪਹੁੰਚ ਤੋਂ ਪਰੇ ਹੈ, ਬੜਾ ਅਗੰਮ ਹੈ, ਬੜਾ ਡੂੰਘਾ, ਤੇਰੇ ਤੱਕ ਪਹੁੰਚ ਨਹੀਂ, ਤੇਰਾ ਅੰਤ ਨਹੀਂ ਪਾਇਆ ਜਾ ਸਕਦਾ। ਬੜੇ ਸੋਹਣੇ ਪਾਵਨ ਬਚਨ ਨੇ। ਆਓ ਵਿਚਾਰ ਆਰੰਭ ਕਰਨ ਤੋਂ ਪਹਿਲਾਂ ਸਾਰੀ ਸੰਗਤ ਰਸਨਾ ਨੂੰ ਕਰੋ ਪਵਿੱਤਰ। ਇੱਕ ਵਾਰ ਕਹਿਣ ਤੇ ਆਖੋ ਜੀ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਗੁਰੂ ਜੀ ਬਚਨ ਕਰਦੇ, ਅਗੰਮ ਅਗੋਚਰਾ ਤੇਰਾ ਅੰਤ ਨ ਪਾਇਆ। ਹੇ ਪਹੁੰਚ ਤੋਂ ਪਰੇ ਅਕਾਲ ਪੁਰਖ ਵਾਹਿਗੁਰੂ, ਤੇਰਾ ਅੰਤ ਕਿਸੇ ਨੇ ਵੀ ਨਹੀਂ ਪਾਇਆ। ਜਦੋਂ ਅਸੀਂ ਗੁਰਮੁਖ ਪਿਆਰਿਓ ਪਾਵਨ ਬਾਣੀ ਦਾ ਪਾਠ ਕਰਾਂਗੇ ਤਾਂ ਸਤਿਗੁਰੂ ਜੀ ਨੇ ਅਕਾਲ ਪੁਰਖ ਤੇ ਕੁਦਰਤ ਦੀ ਵਡਿਆਈ ਕਰਦਿਆਂ ਹੋਇਆਂ ਮਹਾਰਾਜ ਨੇ ਬਚਨ ਕੀਤੇ, ਸਾਨੂੰ ਸਮਝਾਇਆ ਕਿ ਭਾਈ ਅਸੀਂ ਅਕਾਲ ਪੁਰਖ ਵਾਹਿਗੁਰੂ ਦਾ ਅੰਤ ਤੇ ਪਾ ਨਹੀਂ ਸਕਦੇ, ਉਹਦੀ ਕੁਦਰਤ ਦਾ ਅੰਤ ਵੀ ਕੋਈ ਨਹੀਂ। ਉਹਦੀ ਕੁਦਰਤ ਜਿਹੜੀ ਉਸਨੇ ਪੈਦਾ ਕੀਤੀ ਹੈ ਨਾ, ਉਹ ਵੀ ਪਰੇ ਹੈ।
ਪਾਵਨ ਬਚਨ ਬਾਣੀ ਵਿੱਚੋਂ ਪੜ੍ਹਦੇ ਹਾਂ। ਸਾਇੰਟਿਸਟ ਭਾਵੇਂ ਅੱਜ ਦੀ ਤਾਰੀਖ ਅੰਦਰ ਇਹ ਗੱਲ ਆਖਦੇ ਨੇ ਕਿ ਸੂਰਜ ਹੋਰ ਵੀ ਹੈ, ਇੱਕ ਨਹੀਂ ਹੋਰ ਵੀ ਹੈ, ਚੰਦ ਇੱਕ ਨਹੀਂ ਹੋਰ ਵੀ ਹੈ, ਧਰਤੀ ਇੱਕ ਹੀ ਨਹੀਂ, ਚੰਦ ਦੇ ਉੱਪਰ ਵੀ ਹੈ, ਹੋਰ ਵੀ ਹੈ, ਖੋਜ ਕੀਤੀ। ਪਰ ਅਸੀਂ ਇਸ ਗੱਲ ਤੋਂ ਭਗੌੜੇ ਨਹੀਂ ਹੋ ਸਕਦੇ ਕਿ ਸਾਇੰਸ ਨੂੰ ਨਹੀਂ ਮੰਨਦੇ। ਦੀਨ ਦੁਨੀਆ ਦੇ ਮਾਲਕ ਖੋਜੀ ਸਤਿਗੁਰੂ, ਗਿਆਨ ਦਾਤਾ ਸਤਿਗੁਰੂ, ਸਾਇੰਸਾਂ ਦੇ ਪਿਤਾਮਾ ਗੁਰੂ ਨਾਨਕ ਪਾਤਸ਼ਾਹ ਬਚਨ ਕਰਦੇ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ ਏਕੀ ਨਹੀਂ। ਲੱਖਾਂ ਹੀ ਪਤਾਲ ਨੇ ਤੇ ਲੱਖਾਂ ਹੀ ਆਕਾਸ਼ ਨੇ। ਕੀ ਅਸੀਂ ਉਸ ਦਾ ਅੰਤ ਪਾ ਲਵਾਂਗੇ? ਬਾਬਾ ਜੀ ਨੇ ਬਚਨ ਕੀਤੇ, ਕਹਿੰਦੇ ਓੜਕ ਓੜਕ ਭਾਲ ਥਕੇ, ਲੱਭ ਲੱਭ ਕੇ ਥੱਕ ਗਏ, ਪਰ ਉਹਦੀ ਸ੍ਰਿਸ਼ਟੀ ਦਾ, ਉਹਦੀ ਕੁਦਰਤ ਦਾ ਅੰਤ ਨਹੀਂ ਪਾਇਆ। ਕਿੰਨੇ ਆਏ ਸਾਇੰਟਿਸਟ, ਕਿੰਨੇ ਤੁਰ ਗਏ। ਸਾਨੂੰ ਲੱਭ ਕੇ ਦਿੱਤਾ ਬਹੁਤ ਕੁਝ, ਅਸੀਂ ਮਾੜਾ ਨਹੀਂ ਆਖਾਂਗੇ। ਅਸੀਂ ਮਾੜਾ ਥੋੜ੍ਹੀ ਆਖਾਂਗੇ ਕਿ ਸਾਇੰਸ ਬੜੀ ਮਾੜੀ ਹੈ, ਸਾਇੰਸਦਾਨ ਬੜੇ ਮਾੜੇ ਨੇ। ਨਹੀਂ, ਬਹੁਤ ਕੁਝ ਖੋਜ ਕਰਕੇ ਉਹਨਾਂ ਨੇ ਸਾਨੂੰ ਦਿੱਤਾ। ਅਸੀਂ ਸੁੱਖ ਮਾਣਦੇ ਹਾਂ, ਆਨੰਦ ਮਾਣਦੇ ਹਾਂ, ਪਰ ਬਾਬਾ ਜੀ ਕਹਿੰਦੇ ਨੇ ਅੰਤ ਨਹੀਂ। ਹੇ ਕਰਤਾ ਪੁਰਖ ਵਾਹਿਗੁਰੂ, ਤੇਰਾ ਅੰਤ ਹੀ ਕੋਈ ਨਹੀਂ। ਤੂੰ ਇੱਕ ਦਰਖਤ ਪੈਦਾ ਕੀਤਾ, ਇੱਕ ਦਰਖਤ ਨੂੰ ਕਿੰਨੇ ਪੱਤੇ ਲਾ ਦਿੱਤੇ, ਕੀ ਅੰਤ ਪਾਈਏ ਤੇਰਾ। ਏਕ ਪੇੜ ਸ਼ਾਖ ਤੇਰੀ ਫੂਲੀ। ਹੇ ਅਕਾਲ ਪੁਰਖ ਵਾਹਿਗੁਰੂ, ਕੀ ਅੰਤ ਤੇਰਾ ਪਾ ਲਈਏ।
ਤੇ ਪਾਤਸ਼ਾਹ ਨੇ ਬਚਨ ਕੀਤੇ, ਕਹਿੰਦੇ, ਅਗੰਮ ਅਗੋਚਰਾ ਤੇਰਾ ਅੰਤ ਨਾ ਪਾਇਆ, ਅੰਤੋ ਨਾ ਪਾਇਆ ਕਿਨੈ ਤੇਰਾ। ਕਿਸੇ ਨੇ ਵੀ ਅੰਤ ਨਹੀਂ ਪਾਇਆ। ਇਹ ਨਹੀਂ ਕੋਈ ਦੱਸ ਸਕਿਆ ਕਿ ਰੱਬ ਬਸ ਇੱਥੋਂ ਕੁ ਤੱਕ ਹੀ ਹੈ। ਜਦੋਂ ਕਿਤੇ ਕਿਸੇ ਨੇ ਉਸ ਅਕਾਲ ਪੁਰਖ ਵਾਹਿਗੁਰੂ ਨੂੰ, ਅੱਲਾ ਨੂੰ ਇੱਕ ਕੈਦ ਖਾਨੇ ਵਿੱਚ ਬੰਦ ਕੀਤਾ ਨਾ ਵੀ ਸਾਡਾ ਰੱਬ ਕੇਵਲ ਇੱਥੇ ਹੀ ਰਹਿੰਦਾ, ਤੇ ਬਾਬੇ ਨੇ ਉਹਨਾਂ ਦੇ ਕੋਲ ਜਾ ਕੇ ਸਮਝਾਇਆ। ਭਾਈ ਗੁਰਦਾਸ ਸਾਹਿਬ ਜੀ ਨੂੰ ਪੜ੍ਹਦੇ ਹਾਂ ਤੇ ਭਾਈ ਗੁਰਦਾਸ ਸਾਹਿਬ ਆਖਦੇ ਨੇ, ਬਾਬਾ ਫਿਰ ਮੱਕੇ ਗਿਆ, ਨੀਲ ਬਸਤਰ ਧਾਰੇ ਬਨਵਾਰੀ, ਆਸਾ ਹੱਥ ਕਿਤਾਬ ਕਸ। ਹੁਣ ਬਾਬੇ ਨੇ ਹੱਥ ਵਿੱਚ ਸੋਟਾ ਵੀ ਫੜਿਆ, ਅਸ। ਹੱਥ ਵਿੱਚ ਬਾਬੇ ਦੇ ਡਾਂਗ ਹੈ ਤੇ ਕੋਲ ਬਾਬੇ ਦੇ ਇੱਕ ਹੱਥ ਪੋਥੀ ਹੈ। ਸਤਿਗੁਰੂ ਜੀ ਨੇ ਉੱਥੇ ਜਾ ਕੇ ਵੀ ਉਹਨਾਂ ਨੂੰ ਸਮਝਾਇਆ, ਮੱਕਾ ਘੁਮਾਇਆ ਤੇ ਆਖਿਆ, ਮੱਕਾ ਘੁਮਾਉਣ ਦਾ ਅਰਥ ਇਹ ਹੈ ਕਿ ਜਿਹੜੇ ਕੇਵਲ ਸੁਰਤ ਵਿੱਚ ਹੀ ਟਿਕਾ ਕੇ ਬੈਠੇ ਨੇ ਵੀ ਸਾਡਾ ਰੱਬ ਅੱਲਾ ਕੇਵਲ ਇੱਥੇ ਹੀ ਹੈ। ਮਹਾਰਾਜ ਨੇ ਆਖਿਆ, ਨਹੀਂ, ਉਸ ਦੀ ਨਮਾਜ਼ ਅਦਾ ਕਰੋ, ਢੰਗ ਤਰੀਕੇ ਨਾਲ ਕਰੋ, ਉਸ ਅਕਾਲ ਪੁਰਖ ਵਾਹਿਗੁਰੂ ਅੱਲਾ ਨੂੰ ਯਾਦ ਕਰੋ, ਉਹਦੀ ਸਿਫਤ ਸਲਾਹ ਕਰੋ, ਪਰ ਉਹਨੂੰ ਕੈਦ ਨਾ ਕਰੋ, ਉਹ ਹਰੇਕ ਜਗ੍ਹਾ ਤੇ ਹੈ। ਜੇ ਕੋਈ ਆਖਣ ਲੱਗਾ ਕਿ ਸਾਡਾ ਰਾਮ, ਸਾਡਾ ਭਗਵਾਨ ਕੇਵਲ ਇੱਥੇ ਹੀ ਹੈ, ਤੇ ਬਾਬੇ ਨੇ ਉਹਨਾਂ ਨੂੰ ਵੀ ਆਖਿਆ, ਨਾ ਨਾ, ਅਕਾਲ ਪੁਰਖ ਵਾਹਿਗੁਰੂ ਰਮਿਆ ਹੋਇਆ, ਰਮਿਆ ਹੋਇਆ, ਵਸਿਆ ਹੋਇਆ, ਘਟ ਘਟ ਮੈਂ ਹਰ ਜੂ ਵਸੈ। ਸਤਿਗੁਰੂ ਜੀ ਨੇ ਇਹ ਵਹਿਮ, ਇਹ ਭਰਮ ਸਾਡੇ ਅੰਦਰੋਂ ਕੱਢੇ। ਪਰ ਬਾਬਾ, ਅੱਜ ਜੇ ਕਿਤੇ ਆ ਕੇ ਤੂੰ ਦੇਖੇ ਤੇ ਆਪਣੇ ਮੱਥੇ ਤੇ ਹੱਥ ਮਾਰ ਕੇ ਆਖੇਗਾ ਕਿ ਐ ਭੋਲੇ ਸਿੱਖੋ, ਭਰਮੀ ਸਿੱਖੋ, ਤੁਸੀਂ ਇੱਕ ਵੀ ਗੱਲ ਮੇਰੀ ਪੜ੍ਹ ਕੇ ਮੰਨੀ ਨਹੀਂ। ਅਰਜ਼ ਕਰਾਂ, ਵਿਦਵਾਨ ਸੱਜਣ ਨੇ ਬੜਾ ਸੋਹਣਾ ਲਿਖਿਆ ਵੀ ਇੱਕ ਰਾਜਾ ਕੁਝ ਸਿਪਾਹੀਆਂ ਨੂੰ ਨਾਲ ਲੈ ਕੇ ਜੰਗਲ ਵਿੱਚ ਸ਼ਿਕਾਰ ਕਰਨ ਗਿਆ।
ਰਾਤ ਹੋਈ ਹੈ, ਰਸਤੇ ਤੋਂ ਭਟਕੇ ਨੇ, ਇੱਧਰ ਉੱਧਰ ਜਾਂਦੇ ਨੇ, ਜੰਗਲ ਦੇ ਇੱਕ ਕੋਨੇ ਵਿੱਚ ਇੱਕ ਕੱਖਾਂ ਦੀ, ਕਾਨਿਆਂ ਦੀ ਬਣੀ ਹੋਈ ਝੋਪੜੀ ਨਜ਼ਰ ਆਈ, ਪਹੁੰਚੇ ਨੇ। ਔਰ ਰਾਜਾ ਅੱਜ ਉਸ ਕੱਖਾਂ ਦੀ ਝੋਂਪੜੀ ਦੇ ਮਾਲਕ ਨੂੰ ਆਖਣ ਲੱਗਾ, ਭਲਿਆ, ਅਸੀਂ ਰਸਤਾ ਭਟਕ ਗਏ ਹਾਂ, ਸਵੇਰ ਹੋਏਗੀ ਚਲੇ ਜਾਵਾਂਗੇ, ਸਾਨੂੰ ਠਹਿਰਨ ਲਈ ਜਗ੍ਹਾ ਦੇ। ਰੁਕੇ ਨੇ, ਸਵੇਰ ਹੋਈ, ਉਸਨੇ ਰਸਤਾ ਦੱਸਿਆ ਤੇ ਜਦੋਂ ਜਾਣ ਲੱਗਾ ਰਾਜਾ ਆਪਣੀ ਹਿੱਸੇ ਦੇ ਵਿੱਚੋਂ, ਜੇਬ ਦੇ ਵਿੱਚੋਂ ਇੱਕ ਲਾਲ, ਇੱਕ ਹੀਰਾ ਕੱਢਿਆ ਔਰ ਆਖਿਆ, ਲੈ, ਮੈਂ ਤੇਰੇ ਤੋਂ ਖੁਸ਼ ਐ, ਤੇਰੇ ਕੋਲ ਜਿੰਨਾ ਸਰਦਾ ਬਣਦਾ ਸੀ ਨਾ, ਤੂੰ ਸਾਡੀ ਟਹਿਲ ਕੀਤੀ ਹੈ, ਸੇਵਾ ਕੀਤੀ ਹੈ, ਮੈਂ ਖੁਸ਼ ਹੋ ਕੇ ਤੈਨੂੰ ਇਹ ਹੀਰਾ ਦੇਨਾ ਔਰ ਤੈਨੂੰ ਆਖਦਾ ਹਾਂ ਕਿ ਆਪਣੀ ਗਰੀਬੀ ਦੂਰ ਕਰ, ਇਹਦੀ ਕੀਮਤ ਬਹੁਤ ਹੈ। ਤੇ ਜਿਨ੍ਹਾਂ ਨੂੰ ਹੀਰੇ ਦੀ ਸਾਰ ਹੀ ਨਹੀਂ, ਉਹ ਕੀਮਤ ਵਿਚਾਰੇ ਕੀ ਜਾਣਨ। ਉਹਨੇ ਰਾਜੇ ਕੋਲੋਂ ਹੀਰਾ ਲਿਆ, ਬੜੇ ਕੱਪੜਿਆਂ ਦੇ ਵਿੱਚ ਲਪੇਟ ਕੇ ਇੱਕ ਕੋਨੇ ਵਿੱਚ ਰੱਖ ਦਿੱਤਾ। ਕੁਝ ਸਮੇਂ ਬਾਅਦ ਰਾਜਾ ਫੇਰ ਆਇਆ ਔਰ ਉਹਨੇ ਸੋਚਿਆ, ਦੇਖਿਆ ਕਿ ਇਹਨੇ ਗਰੀਬੀ ਆਪਣੀ ਦੂਰ ਕਰ ਲਈ ਹੋਏਗੀ, ਚਲੋ ਮਿਲੀਏ। ਪਹੁੰਚਿਆ, ਜਿਵੇਂ ਆਇਆ ਸੀ ਪਹਿਲਾਂ, ਅੱਜ ਉਵੇਂ ਜਦੋਂ ਰਾਜਾ ਆਇਆ, ਦੇਖਿਆ ਸਾਰਾ ਕੁਝ ਹੀ ਉਹਦਾ, ਜਿੱਦਾਂ ਦੇ ਕੱਪੜੇ ਇਹਨੇ ਪਹਿਲਾਂ ਪਾਏ ਸੀ ਉੱਦਾਂ ਦੇ ਪਾਏ, ਜਿਵੇਂ ਦੀ ਕੱਖਾਂ ਦੀ ਕੁੱਲੀ ਵਿੱਚ ਪਹਿਲਾਂ ਰਹਿੰਦਾ ਸੀ ਉਵੇਂ ਹੀ ਰਹਿੰਦਾ। ਤੇ ਰਾਜੇ ਨੇ ਆਖਿਆ, ਉਹ ਭਲਿਆ, ਤੈਨੂੰ ਮੈਂ ਹੀਰਾ ਦਿੱਤਾ ਸੀ, ਕਿੱਥੇ ਹੈ? ਪੋਟਲੀ ਕੱਢੀ ਹੈ, ਜਿਸ ਕੱਪੜਿਆਂ ਦੇ ਵਿੱਚ ਉਸਨੇ ਹੀਰੇ ਨੂੰ ਲਪੇਟ ਕੇ ਰੱਖਿਆ, ਕੱਢ ਕੇ ਰਾਜੇ ਦੇ ਸਾਹਮਣੇ ਰੱਖਿਆ, ਦੇ ਦਿੱਤਾ। ਕਹਿੰਦੇ, ਆਹ ਦੇਖੋ ਜੀ, ਮੈਂ ਸਾਂਭ ਕੇ ਰੱਖਿਆ। ਤੇ ਉਹਨੇ ਮੱਥੇ ਤੇ ਹੱਥ ਮਾਰਿਆ ਔਰ ਆਖਿਆ, ਮੈਂ ਤੈਨੂੰ ਤੇਰੀ ਗਰੀਬੀ ਦੂਰ ਕਰਨ ਵਾਸਤੇ ਇਹ ਹੀਰਾ ਦਿੱਤਾ, ਪਰ ਤੂੰ ਉਵੇਂ ਦਾ ਉਵੇਂ ਹੀ ਇਸ ਗਰੀਬੀ ਵਿੱਚ ਜਿਉ ਰਿਹਾ। ਇਹ ਸੱਚ ਜਾਣਿਓ, 239 ਸਾਲ ਦਾ ਸਮਾਂ ਬਾਬਿਆਂ ਨੇ ਲਾਇਆ, ਗੁਰੂ ਸਾਹਿਬਾਨਾਂ ਨੇ ਲਾਇਆ ਤੇ ਸਾਨੂੰ ਲਾਲ ਦਿੱਤਾ, ਐਸਾ ਲਾਲ ਜਿਹਦੀ ਕੀਮਤ ਹੀ ਕੋਈ ਨਹੀਂ, ਬਿਆਨ ਹੀ ਨਹੀਂ ਕੀਤੀ ਜਾ ਸਕਦੀ। ਪਾਤਸ਼ਾਹ ਨੇ ਆਖਿਆ, ਤੁਸੀਂ ਖੋਲੋ ਤਾਂ ਸਹੀ। ਖੋਲ੍ਹਿਆ ਹੀ ਨਹੀਂ। ਆਪਣੇ ਪਿਓ ਦਾਦੇ ਦੇ ਖਜ਼ਾਨੇ ਨੂੰ ਖੋਲੋ, ਜਦੋਂ ਖੋਲੋਗੇ ਗੁਰਸਿੱਖੋ ਅੰਦਰ ਆਨੰਦ ਖੇੜਾ ਆ ਜਾਏਗਾ। ਤੁਸੀਂ ਅਮੀਰ ਹੋ ਜਾਓਗੇ, ਤੁਸੀਂ ਜਾਤ ਪਾਤ ਦੇ ਵਿਤਕਰੇ ਚੋਂ ਨਿਕਲ ਜਾਓਗੇ, ਤੁਹਾਡੇ ਅੰਦਰੋਂ ਇਹ ਕੋਹੜ ਖਤਮ ਹੋ ਜਾਏਗਾ। ਅਸੀਂ ਆਪਣੇ ਬਾਬਿਆਂ ਦੇ ਖਜ਼ਾਨੇ ਨੂੰ ਖੋਲ੍ਹਿਆ ਹੀ ਨਹੀਂ। ਮਹਾਰਾਜ ਨੇ ਆਖਿਆ ਸੀ, ਜੋ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਤੇ ਪਾਤਸ਼ਾਹ ਨੇ ਬਚਨ ਕੀਤੇ ਅੱਗੇ, ਕਹਿੰਦੇ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨ ਆਵੈ ਵਧਦੋ ਜਾਈ। ਇਹਨੂੰ ਰਲ ਮਿਲ ਕੇ ਖਰਚੋ, ਬਾਣੀ ਨੂੰ ਪੜ੍ਹੋ, ਰਲ ਮਿਲ ਕੇ ਪੜ੍ਹੋ, ਰਲ ਮਿਲ ਕੇ ਵਿਚਾਰੋ। ਤੇ ਜਿੰਨਾ ਤੁਸੀਂ ਇਹਦੇ ਵਿੱਚੋਂ ਧਨ ਖਰਚੋਗੇ, ਇਹ ਵਧਦਾ ਜਾਣਾ, ਇਹ ਮੁੱਕਦਾ ਨਹੀਂ। ਇਹ ਹਰ ਪਾਸੇ ਤੋਂ ਸੰਪੂਰਨ ਹੈ। ਤੇ ਬਾਬੇ ਨੇ ਆਖਿਆ, ਅੰਤੋ ਨਾ ਪਾਇਆ ਕਿਨੈ ਤੇਰਾ, ਆਪਣਾ ਆਪ ਤੂੰ ਜਾਣਹਿ। ਹੇ ਅਕਾਲ ਪੁਰਖ ਵਾਹਿਗੁਰੂ, ਆਪਣੇ ਬਾਰੇ ਤੂੰ ਆਪ ਹੀ ਜਾਣਦਾ, ਕੋਈ ਕੀ ਬਿਆਨ ਕਰੇ। ਅਸੀਂ ਤੇਰੀ ਕੇਵਲ ਸਿਫਤ ਕਰ ਸਕਦੇ ਹਾਂ, ਤੇਰੇ ਗੁਣ ਗਾ ਸਕਦੇ ਹਾਂ, ਤੇਰਾ ਅੰਤ ਨਹੀਂ ਪਾ ਸਕਦੇ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣਈ। ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਜੀਵ ਜੰਤ ਤੇ ਤੇਰਾ ਰਚਿਆ ਹੋਇਆ ਇੱਕ ਖੇਲ ਤਮਾਸ਼ਾ ਹੈ। ਜਿਵੇਂ ਬਾਜੀਗਰ ਬਾਜੀ ਪਾਉਂਦਾ, ਖੇਲ ਤਮਾਸ਼ਾ ਰਚਾਉਂਦਾ, ਕੁਝ ਸਮਾਂ ਖੇਲ ਚੱਲਦਾ, ਤਮਾਸ਼ਾ ਚੱਲਦਾ, ਤੇ ਕੁਝ ਸਮੇਂ ਬਾਅਦ ਉਹ ਲਪੇਟ ਕੇ ਸਾਰਾ ਕੁਝ ਫੇਰ ਲੈ ਜਾਂਦਾ। ਹੇ ਅਕਾਲ ਪੁਰਖ ਵਾਹਿਗੁਰੂ, ਐਸਾ ਹੀ ਇੱਕ ਇਹ ਤੇਰਾ ਖੇਲ ਹੈ। ਇਸ ਖੇਲ ਵਿੱਚ ਕੋਈ ਪਾਤਰ ਆ ਰਿਹਾ ਤੇ ਕੋਈ ਜਾ ਰਿਹਾ, ਕੋਈ ਆ ਰਿਹਾ ਤੇ ਕੋਈ ਜਾ ਰਿਹਾ। ਹੇ ਅਕਾਲ ਪੁਰਖ ਵਾਹਿਗੁਰੂ, ਅਸੀਂ ਤੇਰਾ ਅੰਤ ਕੀ ਜਾਣਦੇ ਹਾਂ। ਜੀ ਜੰਤ ਸਭ ਖੇਲ ਤੇਰਾ, ਕਿਆ ਕੋ ਆਖ ਵਖਾਣੇ। ਕੀ ਅਸੀਂ ਵਖਾਣੀਏ, ਕੀ ਅਸੀਂ ਬਿਆਨ ਕਰੀਏ? ਆਖੈ ਤਾਂ ਵੇਖੈ ਸਭ ਤੂੰ ਹੈ, ਜਿਨ ਜਗਤ ਉਪਾਇਆ। ਹੇ ਅਕਾਲ ਪੁਰਖ ਵਾਹਿਗੁਰੂ, ਵੇਖ ਕੇ ਆਖਦੇ ਹਾਂ ਕਿ ਇਹ ਸਾਰਾ ਜਗਤ ਤੇਰਾ ਹੀ ਪੈਦਾ ਕੀਤਾ ਹੋਇਆ, ਤੇਰੇ ਤੋਂ ਬਿਨਾਂ ਕੋਈ ਹੋਰ ਦੂਜਾ ਨਹੀਂ, ਕੇਵਲ ਇੱਕ ਤੂੰ ਹੈ, ਇੱਕ ਓੰਕਾਰ। ਤੇ ਅਕਾਲ ਪੁਰਖ ਵਾਹਿਗੁਰੂ, ਇਹ ਸਾਰੀ ਕੁਦਰਤ ਕਾਇਨਾਤ ਤੇਰੀ ਪੈਦਾ ਕੀਤੀ ਹੋਈ ਹੈ। ਤੇ ਮਹਾਰਾਜ ਅੱਗੇ ਬੜਾ ਸੋਹਣਾ ਪਿਆਰਾ ਬਚਨ ਕਰਦੇ, ਕਹਿੰਦੇ, ਕਹੈ ਨਾਨਕ। ਗੁਰੂ ਨਾਨਕ ਪਾਤਸ਼ਾਹ ਤੀਸਰੇ ਜਾਮੇ ਵਿੱਚ ਆ ਕੇ ਆਖਦੇ ਨੇ, ਤੂੰ ਸਦਾ ਅਗੰਮ ਹੈ, ਤੂੰ ਸਦਾ ਹੀ ਅਗੰਮ ਹੈ, ਤੂੰ ਸਦਾ ਹੀ ਬੜਾ ਡੂੰਘਾ ਹੈ, ਸਦਾ ਹੀ ਤੇਰੇ ਤੱਕ ਕਿਸੇ ਦੀ ਪਹੁੰਚ ਨਹੀਂ ਹੋ ਸਕਦੀ ਮਾਲਕ। ਤੇਰੇ ਗੁਣ ਬਹੁਤੇ ਮੈਂ ਏਕ ਨਾ ਜਾਣਿਆ। ਤੇ ਮਹਾਰਾਜ ਬਚਨ ਕਰਦੇ ਨੇ, ਕਹੈ ਨਾਨਕ ਤੂੰ ਸਦਾ ਅਗੰਮ ਹੈ, ਤੇਰਾ ਅੰਤ ਨਾ ਪਾਇਆ। ਹੇ ਅਕਾਲ ਪੁਰਖ ਵਾਹਿਗੁਰੂ, ਤੂੰ ਅਗੰਮ ਹੈ, ਤੇਰਾ ਅੰਤ ਅਸੀਂ ਕਦੀ ਵੀ ਨਹੀਂ ਪਾ ਸਕਦੇ। ਆਓ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਕੁਦਰਤ ਨੂੰ ਖੋਜੀਏ, ਅੰਤ ਨਹੀਂ, ਖੋਜ ਸਕਦੇ ਹਾਂ ਅਸੀਂ, ਉਹਨੂੰ ਦੇਖ ਸਕਦੇ ਹਾਂ, ਉਹਨੂੰ ਅਸੀਂ ਦੇਖ ਦੇਖ ਕੇ ਆ ਸਕਦੇ ਹਾਂ। ਜਦੋਂ ਕੋਈ ਅਚਰਜ ਜਿਹੀ ਚੀਜ਼ ਹੁੰਦੀ ਹੈ ਨਾ ਜੀ, ਅਚਰਜ, ਕੋਈ ਅਚਰਜ ਜਿਹੀ ਚੀਜ਼ ਦੇਖਦੇ, ਪਹਿਲੀ ਵਾਰ ਦੇਖਦੇ ਹਾਂ, ਕੁਦਰਤ ਦਾ ਕੋਈ ਨਜ਼ਾਰਾ ਦੇਖਦੇ ਹਾਂ, ਤੇ ਉਦੋਂ ਵਾਹ ਆਖਦੇ ਹਾਂ। ਤੇ ਬਾਬੇ ਨੇ ਬਾਣੀ ਵਿੱਚ ਆਖਿਆ, ਕਹਿੰਦੇ, ਵਾਹਿਗੁਰੂ ਤੇਰਾ ਸਭ ਸਦਕਾ। ਹੇ ਅਕਾਲ ਪੁਰਖ ਵਾਹਿਗੁਰੂ, ਇਹ ਸਾਰਾ ਕੁਝ ਜਿੰਨੀ ਕੁਦਰਤ ਅਸੀਂ ਦੇਖ ਰਹੇ ਹਾਂ ਨਾ, ਤੇਰਾ ਹੀ ਸਦਕਾ। ਇਸ ਕੁਦਰਤ ਦੇ ਵਿੱਚ ਕਿੰਨੇ ਜੀਵ ਜੰਤ ਨੇ, ਕਿੰਨੇ ਰੰਗ ਤੂੰ ਜੀਵਾਂ ਜੰਤਾਂ ਦੇ ਇਸ ਕੁਦਰਤ ਦੇ ਵਿੱਚ ਭਰੇ ਨੇ, ਕੋਈ ਬਿਆਨ ਨਹੀਂ। ਰੰਗੀ ਰੰਗੀ ਭਾਂਤੀ ਕਰ ਕਰ, ਕਿੰਨੇ ਕਿੰਨੇ ਰੰਗਾਂ ਦੇ ਜੀਵ ਨੇ, ਕਿੰਨੀਆਂ ਕਿੰਨੀਆਂ ਭਾਂਤਾਂ ਦੇ ਨੇ, ਕੀ ਬਿਆਨ ਕਰੀਏ। ਰੰਗੀ ਰੰਗੀ ਭਾਂਤੀ ਕਰ ਕਰ, ਜਿਨਸੀ ਮਾਇਆ ਜਿਨ ਉਪਾਈ, ਕਰ ਕਰ ਵੇਖੈ ਕੀਤਾ ਆਪਣਾ, ਜਿਉ ਤਿਸ ਦੀ ਵਡਿਆਈ। ਅਕਾਲ ਪੁਰਖ ਵਾਹਿਗੁਰੂ, ਇਹ ਤੇਰੀ ਵਡਿਆਈ ਹੈ ਕਿ ਇਹ ਕੁਦਰਤ ਤੇਰੀ ਬੜੀ ਬਿਸਮ ਹੈ। ਅਸੀਂ ਵੇਖ ਵੇਖ ਕੇ ਇਸ ਕੁਦਰਤ ਨੂੰ ਆਪਣੇ ਜੀਵਨ ਅੰਦਰ ਅਕਾਲ ਪੁਰਖ ਵਾਹਿਗੁਰੂ ਖੁਸ਼ੀਆਂ ਖੇੜੇ ਲੈ ਕੇ ਆਉਣੇ ਹਾਂ। ਆਓ ਅਕਾਲ ਪੁਰਖ ਵਾਹਿਗੁਰੂ ਦਾ ਸ਼ੁਕਰ ਕਰੀਏ ਕਿ ਹੇ ਅਕਾਲ ਪੁਰਖ ਵਾਹਿਗੁਰੂ, ਸਾਨੂੰ ਉਹ ਜੀਵਨ ਤੁਸੀਂ ਬਖਸ਼ਿਸ਼ ਕੀਤਾ ਹੈ ਜਿਸ ਜੀਵਨ ਨੂੰ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜ ਦਿੰਦੇ। ਸਾਨੂੰ ਏਡਾ ਉੱਤਮ ਇਹ ਜੀਵਨ ਬਖਸ਼ਿਸ਼ ਕੀਤਾ ਕਿ ਅਕਾਲ ਪੁਰਖ ਵਾਹਿਗੁਰੂ ਕਈ ਜਨਮ ਭਏ ਕੀਟ ਪਤੰਗਾ, ਕਈ ਜਨਮ ਮੀਨ ਕੁਰੰਗਾ। ਇੰਨੀਆਂ ਜੂਨਾਂ ਵਿੱਚੋਂ ਭਟਕਦੇ ਹੋਏ ਅਕਾਲ ਪੁਰਖ ਵਾਹਿਗੁਰੂ ਇਹ ਦੁਰਲੱਭ ਦੇਹ ਸਾਨੂੰ ਪ੍ਰਾਪਤ ਹੋਈ ਹੈ। ਆਓ ਸਾਰੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਅਸੀਂ ਸ਼ੁਕਰ ਕਰਦੇ ਹੋਏ ਇੱਕ ਅਰਦਾਸ ਕਰਿਆ ਕਰੀਏ, ਸਤਿਗੁਰੂ ਕਿਰਪਾ ਕਰਿਓ, ਸਾਨੂੰ ਆਪਣੀ ਦਰੋਂ ਘਰੋਂ ਗੁਰਸਿੱਖੀ ਜੀਵਨ, ਨਾਮ ਦਾਨ, ਸਿੱਖੀ ਸਿਦਕ ਭਰੋਸਾ ਦਾਨ ਬਖਸ਼ਿਸ਼ ਕਰਕੇ ਪਾਤਸ਼ਾਹ ਜੀ ਇਸ ਜੀਵਨ ਨੂੰ ਸਫਲਿਆਂ ਬਣਾਉਣ ਦਾ ਤਰੀਕਾ ਵਿੱਧ ਸਾਨੂੰ ਬਖਸ਼ਿਸ਼ ਕਰਨਾ। ਭੁੱਲਾਂ ਚੁੱਕਾਂ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।